ਇਹ ਝੂਠੇ ਪਰਚੇ ਨਹੀਂ, ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹ ਅਸਲ ਵਿੱਚ ਗੋਲਡ ਮੈਡਲ ਹੈ ਸਿੱਖ ਸਰਕਾਰ ਦਾ, ਇਸ ਡਰਪੋਕ ਸਰਕਾਰ ਦਾ। ਇਹ ਬਹੁਤ ਬੁਜ਼ਦਿਲ ਵਾਲਾ ਜਿਹੜਾ ਇਹਨਾਂ ਨੇ ਰਾਹ ਚੁਣਿਆ ਕਿ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ ਜਾਵੇ, ਉਸ ਗੱਲ ਦੀ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਅੱਜ ਜ਼ੁਲਮ, ਧੱਕੇਸ਼ਾਹੀ ਤੇ ਝੂਠਿਆਂ ਪਰਚਿਆਂ ਦੇ ਖਿਲਾਫ ਇਸ ਰੋਸ ਪ੍ਰਦਰਸ਼ਨ ਵਿੱਚ ਇਕੱਤਰ ਸਾਰੇ ਹੀ ਸੱਜਣਾਂ ਨੂੰ ਮੇਰੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਡਵੋਕੇਟ ਮਹਿਤਾਬ ਸਿੰਘ ਖਹਿਰਾ, ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਬੇਟਾ ਹਾਂ। ਅੱਜ ਉਹ ਆਪਣੀਆਂ ਸਰਕਾਰ ਜਿਹੜੀ ਆ ਉਹਨਾਂ ਦੀ ਸਿਆਸੀ ਰੁਝਾਵੇਂ ਨੇ, ਉਹਨਾਂ ਕਰਕੇ ਉਹ ਇੱਥੇ ਆ ਨਹੀਂ ਸਕੇ ਤੇ ਉਹਨਾਂ ਨੇ ਮੈਨੂੰ ਇੱਥੇ ਭੇਜਿਆ। ਮੈਂ ਇੱਥੇ ਕਾਫੀ ਸਾਰੇ ਬੁਲਾਰਿਆਂ ਨੂੰ ਮੈਂ ਸੁਣਦਾ ਆ ਰਿਹਾ ਸੀ, ਉਹਨਾਂ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ। ਮੈਂ ਅੱਜ ਇੱਥੇ ਬਸ ਦੋ ਤਿੰਨ ਗੱਲਾਂ ਕਰਨ ਆਇਆ। ਪਹਿਲੀ ਗੱਲ ਤਾਂ ਮੈਂ ਸਲਾਮ ਕਰਦਾ ਹਾਂ ਇੰਡੀਪੈਂਡੈਂਟ ਮੀਡੀਆ ਨੂੰ ਪੰਜਾਬ ਦੇ। ਇੰਨੇ ਧੱਕੇਸ਼ਾਹੀ, ਲਾਲਚਾਂ, ਝੂਠੇ ਪਰਚਿਆਂ ਦੇ ਬਾਵਜੂਦ ਆ ਜਿਹੜੇ ਸਾਡੇ ਪੱਤਰਕਾਰ ਵੀਰ ਨੇ, ਇਹਨਾਂ ਨੇ ਅੱਜ ਪੰਜਾਬ ਦੀ ਸੱਚਾਈ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਗ ਜ਼ਾਹਰ ਕੀਤਾ। ਝੂਠੇ ਪਰਚੇ ਦਰਜ ਕਰਨੇ, ਡਰਾਵਾ ਦੇਣਾ, ਲਾਲਚ ਦੇਣੀ, ਇਹ ਮੈਂ ਆਪਣੀ ਅੱਖੋਂ ਦੇਖਿਆ। ਪਿਛਲੇ 4 ਸਾਲਾਂ 'ਚ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਤਕਰੀਬਨ ਪੰਜ ਪਰਚੇ ਦਰਜ ਕੀਤੇ ਗਏ। ਮੇਰੀ ਅੱਖਾਂ ਦੇ ਸਾਹਮਣੇ ਮੇਰੇ ਫਾਦਰ ਨੂੰ ਸਾਡੇ ਘਰੋਂ ਪੁਲਿਸ ਨੇ ਗ੍ਰਿਫਤਾਰ ਕੀਤਾ। ਇੱਕ ਐਸਾ ਨਿਹਾਇਤ ਹੀ ਝੂਠਾ ਪਰਚਾ, ਜਿਹਦਾ ਹੁਣ ਮੈਂ ਜ਼ਿਆਦਾ ਡਿਟੇਲਸ ਨਹੀਂ ਜਾਊਂਗਾ। ਮੈਂ ਸਿਆਸੀ ਗੱਲ ਇੱਥੇ ਨਾ ਤਾਂ ਮੈਨੂੰ ਕਰਨੀ ਆਉਂਦੀ ਹੈ, ਨਾ ਮੈਂ ਇੱਥੇ ਕਰਨ ਆਇਆ। ਮੈਂ ਇਹ ਜਾਣਦਾ ਹਾਂ ਕਿ ਜਦੋਂ ਵੀ ਪੰਜਾਬ ਵਿੱਚ ਕੋਈ ਸੱਚ ਬੋਲਦਾ ਹੈ ਜਾਂ ਸੱਚ ਬੋਲਣ ਦਾ ਹਿੰਮਤ ਰੱਖਦਾ ਹੈ, ਔਰ ਇਹ ਪੰਜਾਬ ਦਾ ਇਤਿਹਾਸ ਹੈ, ਉਹਨੂੰ ਦਬਾਇਆ ਜਾਂਦਾ ਹੈ। ਮੈਂ ਤਾਂ ਅਕਸਰ ਜਦੋਂ ਮੈਂ ਪਿੰਡਾਂ ਜਾਂਦਾ ਸੀ, ਲੋਕਾਂ ਨੂੰ ਮਿਲਦਾ ਸੀ, ਘਰ ਘਰ ਜਾ ਕੇ ਆਪਣੀ ਆਪਣੀ ਦਾਸਤਾਨ ਸੁਣਾਉਂਦਾ ਸੀ ਤੇ ਮੈਂ ਕਹਿੰਦਾ ਹੁੰਦਾ ਸੀ ਕਿ ਇਹ ਝੂਠੇ ਪਰਚੇ ਨਹੀਂ, ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹ ਅਸਲ ਵਿੱਚ ਗੋਲਡ ਮੈਡਲ ਹੈ। ਜਦ ਜਦ ਤੁਸੀਂ ਸੱਚ ਬੋਲੋਗੇ, ਤੁਹਾਨੂੰ ਸੱਚ ਬੋਲਣ ਦੀ ਸਜ਼ਾ ਜਿਹੜੀ ਹੈ ਉਹ ਅਦਾ ਕਰਨੀ ਪਊਗੀ। ਅੱਜ ਇਹੀ ਅਫਸੋਸ ਦੀ ਗੱਲ ਹੈ ਕਿ ਅੱਜ ਪੱਤਰਕਾਰਾਂ ਤੇ ਇਹ ਜ਼ੁਲਮ ਹੋ ਰਿਹਾ। ਮੈਂ ਆਪਣੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਇਸ ਨਪੁੰਸਕ ਸਰਕਾਰ ਦਾ, ਇਸ ਡਰਪੋਕ ਸਰਕਾਰ ਦਾ ਇਹ ਬਹੁਤ ਬੁਜ਼ਦਿਲ ਵਾਲਾ ਜਿਹੜਾ ਇਹਨਾਂ ਨੇ ਰਾਹ ਚੁਣਿਆ ਕਿ ਪੱਤਰਕਾਰਾਂ ਤੇ ਪਰਚਾ ਦਰਜ ਕੀਤਾ ਜਾਵੇ, ਉਸ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਖੰਡਨ ਕਰਦਾ ਤੇ ਆਸ ਕਰਦਾ ਕਿ ਪੰਜਾਬ ਦੇ ਲੋਕ ਇਹਨਾਂ ਝੂਠਿਆਂ ਪਰਚਿਆਂ ਨੂੰ, ਇਹਨਾਂ ਨੂੰ ਦਬਾਉਣ ਵਾਲੀ ਜਿਹੜੀ ਆ ਨੀਤੀ ਹੈ, ਆਉਣ ਵਾਲੇ 2027 ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਕੇ ਇਹਨਾਂ ਨੂੰ ਹਰ ਪਿੰਡ ਵਿੱਚ ਆਪਣੀਆਂ ਆਪਣੀਆਂ ਵੋਟਾਂ ਪਾ ਕੇ ਲੋਕ ਹਰਾਣਗੇ। ਇੰਨੀਆਂ ਮੇਰੀਆਂ ਬੇਨਤੀਆਂ ਸੀ। ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਜਿਹੜੇ ਪੱਤਰਕਾਰ ਵੀਰ ਨੇ, ਜਿਹੜੀ ਕੋਈ ਅਗਲੀ ਕੋਈ ਪ੍ਰੋਗਰਾਮ ਮਿੱਥਣਗੇ, ਪੰਜਾਬ ਭਰ ਵਿੱਚ ਕਿਤੇ ਕਾਲ ਦੇਣਗੇ, ਉੱਥੇ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਮੇਰੇ ਫਾਦਰ ਔਰ ਅਸੀਂ ਸਾਰੇ ਹੁੰਮ ਹੁਮਾ ਕੇ ਪਹੁੰਚਾਂਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਧੰਨਵਾਦ।